ਆ ਪਿੰਡ ਪਹਿਰਾ, ਇਹੀ ਸੁਣਨਾ ਬਾਬਾ ਜੀ। ਚੰਨੀ ਸਾਹਿਬ ਕਹਿੰਦੇ ਪਿੰਡ ਪਹਿਰਾ ਲੱਗਦਾ। ਆ ਜਾ, ਪਿੱਛੇ ਜਿਹੇ ਬੜਾ ਰੌਲਾ ਪਾਇਆ, ਆਹ ਗੀਤ ਚੋਰੀ ਦਾ ਓ ਜੀ, ਆਹ ਮੇਰਾ ਹੈ, ਆਹ ਫਲਾਣੀ ਲਾਈਨ ਚੱਕੀ ਹੈ। ਐਵੇਂ ਕਮਲੇ ਹੋ ਜਾਂਦੇ ਨੇ। ਜੇ ਅਸੀਂ ਚੁੱਪ ਆਂ, ਬੋਲਦੇ ਨਹੀਂ, ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਸਿਰ 'ਚ ਗਲੀਆਂ ਕਰੀ ਜਾਓ, ਹੈਂ? ਹੱਸ ਕੇ ਟਾਲ ਦਿੰਦੇ ਆ। ਅਸੀਂ ਚਾਹੁੰਦੇ ਹਾਂ ਹਰ ਪੰਜਾਬੀ ਦਾ ਇੱਕੋ ਪਾਸੇ ਮੂੰਹ ਹੋਵੇ, ਸਾਰਾ ਪੰਜਾਬ ਇੱਕ ਹੋਵੇ, ਇਕੱਠੇ ਰਹੀਏ। ਵੋਟ ਜਿਹਨੂੰ ਮਰਜ਼ੀ ਪਾਓ, ਪਰ ਪਿੰਡਾਂ 'ਚ ਵੰਡੀਆਂ ਨਾ ਪਾਓ, ਬਸ ਇਹੀ ਚਾਹੁੰਦੇ ਹਾਂ। ਕਿਹੜੇ ਸੰਨ 'ਚ ਲਿਖਿਆ ਸੀ ਸਿੰਘ ਸਾਹਿਬ? ਆ ਜਾ, ਆ ਜਾ, ਮਾੜਾ ਜਿਹਾ ਪਹਿਰੇ ਵਾਲਾ ਦੱਸ ਦਈਏ ਇਹਨਾਂ ਨੂੰ। ਮੈਂ ਤੇ ਸਿੰਘ ਸਾਹਿਬ ਆ, ਬਣਾ ਲਾ, ਬਣਾ ਲਾ, ਕੰਮ ਦੀ ਸਟੋਰੀ ਹੈ। ਚੱਲ, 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 ਇਹ ਕੰਮ ਦੀ ਹੈ। ਇਹ ਸੁੱਖਾ ਨਾਨੋਵਾਲੀਆ ਮੇਰਾ ਜਿਗਰੀ ਮਿੱਤਰ ਹੈ। ਇੱਕ ਜ਼ੋਰਦਾਰ ਤਾੜੀ, ਗੁਰੂ ਦੀ ਕਿਰਪਾ ਹੋਈ ਇਹਦੇ ਤੇ। ਕਈ ਬੰਦੇ ਕਹਿ ਦਿੰਦੇ ਆ ਮੇਰੇ ਵਾਲ ਕੱਟੇ ਆ, ਮੈਂ ਗਾਉਣਾ ਨਹੀਂ ਸੀ ਚਾਹੁੰਦਾ। ਮੈਂ ਚਾਹੁੰਦਾ ਸੀ ਕਿ ਸਰਦਾਰ ਸਟੇਜਾਂ ਤੇ ਨਾ ਨੱਚੇ, ਸਰਦਾਰ ਮਨੋਰੰਜਨ ਨਾ ਕਰੇ। ਬਟ ਕਿਆ ਪਤਾ ਕਦੋਂ ਕਿਰਪਾ ਹੋ ਜਾਣੀ ਹੈ ਫਿਰ। ਇੱਕ ਨੂੰ ਤਾਂ ਚੜ੍ਹ ਗਿਆ ਰੰਗ, ਦੂਜੇ ਨੂੰ ਵੀ ਚੜ੍ਹ ਜੂ। ਅਸੀਂ ਰੋਪੜ ਤੋਂ ਆਏ ਸੀ, ਆਏ ਵੀ ਕਿਵੇਂ ਸੀ? ਰੋਪੜ ਹੋਸਟਲ 'ਚ ਰੇਡ ਪੈ ਗਈ ਸੀ, ਪੁਲਿਸ ਪਿੱਛੇ ਪਈ ਹੋਈ ਸੀ, ਅਸੀਂ ਭੱਜੇ ਹੋਏ ਸੀ, ਮੈਂ ਤੇ ਸਿੰਘ ਸਾਹਿਬ। ਅਸੀਂ ਮੋਟਰ ਤੇ ਬੈਠ ਕੇ ਤਿੰਨ ਚਾਰ ਗਾਣੇ ਇਕੱਠੇ ਹੀ ਲਿਖੇ ਸੀ।
89 ਦੀ ਗੱਲ ਹੈ ਇਹ। ਪਹਿਲਾਂ ਤਾਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 89 ਦੀ ਗੱਲ ਹੈ। ਸੱਜਣ ਰੁਮਾਲ ਦੇ ਗਿਆ, ਪਿੰਡ ਪਹਿਰਾ ਲੱਗਦਾ ਹੈ, ਕੱਲ ਮਕੱਲਾ, ਇਹ ਸਾਰੇ ਗਾਣੇ ਜਿਹੜੇ ਆ ਅਸੀਂ ਬੈਠ ਕੇ ਇਕੱਠਿਆਂ ਲਿਖੇ, ਮੈਂ ਨਾਲ ਸੀ ਇਹਨਾਂ ਦੇ। ਤੇ ਕੋਈ ਕਲੇਮ ਕਰਦਾ ਹੈ, ਕੋਈ ਕੁਛ ਕਰਦਾ ਹੈ, ਸਮਝ ਨਹੀਂ ਆਉਂਦੀ ਲੋਕਾਂ ਨੂੰ, ਪਰ ਤੁਹਾਨੂੰ ਭਰੋਸਾ ਸਾਰਿਆਂ ਨੂੰ, ਸਾਨੂੰ ਪਤਾ ਹੈ। ਤੇ ਕਿਤੇ ਬੈਠ ਕੇ ਗੱਲਾਂ ਕਰਾਂਗੇ ਹੋਰ ਵੀ ਬਹੁਤ ਸਾਰੀਆਂ। ਲਓ ਮਾਨ ਸਾਹਿਬ ਸੁਣਾ।
ਇਹ ਸਿੰਘ ਸਾਹਿਬ ਕੋਲ ਬਹੁਤ ਰਾਜ਼ ਹੈ ਜ਼ਿੰਦਗੀ ਦੇ। ਜਿਹੜੇ ਬੰਦੇ ਕਹਿੰਦੇ ਨੇ ਕਿਆ ਕਰਿਆ, ਇਹਦੀ ਇੰਟਰਵਿਊ ਕਰ ਲਿਓ ਕਿਸੇ ਦਿਨ, ਇਹ ਦੱਸੂ ਕਿਆ ਕਰਿਆ। ਜਵਾਨ, ਵਨ, ਵਨ, ਚੱਕ। ਓ ਭਾਈ, ਰੋਕੀਂ।